संभल जाने की कोशिश कर रहे हैं, पुलिस मना कर रही है, अलाउ नहीं कर रही है।
की ऐसी मान्यता है कि भगवान विष्णु का kalki avtar इसी जगह पर होगा।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
Education is not the amount of information that is put in the human brain. It must have man-making, character-making, and life-building assimilation of ideas.
4 ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਅੱਜ ਕੱਲ੍ਹ ਦੋਸਤੋ, ਤੁਸੀਂ ਉੱਤਰ ਪ੍ਰਦੇਸ਼ ਦੇ ਸੰਭਲ ਵਿੱਚ ਮੰਦਰ ਮਸਜਿਦ ਵਿਵਾਦ ਦੀਆਂ ਖਬਰਾਂ ਵਾਹਵਾ ਸੁਣੀਆਂ ਹੋਣੀਆਂ। ਕਾਂਗਰਸ ਅਤੇ ਸਮਾਜਵਾਦੀ ਪਾਰਟੀ ਦੇ ਨੇਤਾਵਾਂ ਦਾ ਡੈਲੀਗੇਸ਼ਨ ਉੱਥੇ ਜਾਣ ਦੀ ਜਿੱਦ ਤੇ ਅੜਿਆ ਹੋਇਆ ਹੈ, ਪਰ ਸਰਕਾਰ ਉਹਨਾਂ ਨੂੰ ਜਾਣ ਨਹੀਂ ਦੇ ਰਹੀ। ਇਹ ਸੰਭਲ ਵਿੱਚ ਜੋ ਮੰਦਰ ਮਸਜਿਦ ਵਿਵਾਦ ਹੈ, ਇਸ ਨੂੰ ਐਜੂਕੇਸ਼ਨ ਲੈਵਲ ਦੇ ਨਜ਼ਰੀਏ ਅਤੇ ਫੈਕਟਸ ਦੇ ਆਧਾਰ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੌਣ ਸਹੀ ਹੈ, ਕੌਣ ਗਲਤ ਹੈ, ਇਸ ਦਾ ਫੈਸਲਾ ਤੁਸੀਂ ਆਪ ਕਰਿਓ। ਆਪਾਂ ਬਸ ਜਾਣਕਾਰੀ ਸ਼ੇਅਰ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਦੋਸਤੋ, ਇਸ ਅਹਿਮ ਵਿਸ਼ੇ ਤੇ ਜਾਣਕਾਰੀ ਪ੍ਰਾਪਤ ਕਰਨ ਤੋਂ ਪਹਿਲਾਂ ਆਪਾਂ ਸੰਭਲ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਸੰਭਲ ਇਹ ਉੱਤਰ ਪ੍ਰਦੇਸ਼ ਦੀ ਇੱਕ ਡਿਸਟ੍ਰਿਕਟ ਹੈ। ਜਦੋਂ ਇਤਿਹਾਸ ਦੇ ਝਰੋਖਿਆਂ ਵਿੱਚ ਜਾਂਦੇ ਹਾਂ ਤਾਂ ਇਸ ਦਾ ਸੰਬੰਧ 11ਵੀਂ ਸ਼ਤਾਬਦੀ ਨਾਲ ਜਾ ਕੇ ਜੁੜਦਾ ਹੈ, ਜੋ ਭਾਰਤ ਰਾਸ਼ਟਰ ਦੇ ਇਤਿਹਾਸ ਵਿੱਚ ਵਾਹਵਾ ਨਾਮ ਖੱਟਣ ਵਾਲੇ ਇੱਕ ਸ਼ਾਸਕ ਪ੍ਰਿਥਵੀ ਰਾਜ ਚੌਹਾਨ, ਜੀ ਹਾਂ, ਪ੍ਰਿਥਵੀ ਰਾਜ ਚੌਹਾਨ, ਉਸਨੇ ਇਸ ਨੂੰ ਆਪਣੀ ਦੂਸਰੀ ਰਾਜਧਾਨੀ ਬਣਾਇਆ ਸੀ ਸੰਭਲ ਨੂੰ। ਪ੍ਰਿਥਵੀ ਰਾਜ ਚੌਹਾਨ ਨੇ ਹੀ ਇਤਿਹਾਸਕ ਦਸਤਾਵੇਜ਼ਾਂ ਦੇ ਅਨੁਸਾਰ 11ਵੀਂ ਸ਼ਤਾਬਦੀ ਵਿੱਚ ਚੰਬਲ ਵਿੱਚ ਹਰੀਹਰ ਮੰਦਰ ਬਣਵਾਇਆ ਸੀ। ਉਸ ਸਥਾਨ 'ਤੇ ਇਹ ਮੰਦਰ ਬਣਵਾਇਆ ਸੀ ਜਿਸ ਸਥਾਨ ਬਾਰੇ ਇਹ ਮਾਨਤਾ ਸੀ ਕਿ ਇੱਥੇ ਹਿੰਦੂ ਮਾਨਤਾ ਅਨੁਸਾਰ kalki avtar ਜਨਮ ਲਵੇਗਾ। kalki avtar ਵਿਸ਼ਨੂੰ ਦਾ ਉਹ ਅਵਤਾਰ ਜਿਸ ਦੇ ਪ੍ਰਗਟ ਹੁੰਦੇ ਹੀ ਕਲਯੁੱਗ ਖਤਮ ਹੋ ਜਾਵੇਗਾ ਤੇ ਫਿਰ ਤੋਂ ਯੁੱਗ ਚੱਕਰ ਦਾ ਯੁੱਗ ਸ਼ੁਰੂ ਹੋ ਜਾਵੇਗਾ, ਸਤਯੁਗ ਫਿਰ ਉਹ ਸ਼ੁਰੂ ਹੋ ਜਾਵੇਗਾ, ਸਤਯੁਗ ਦੀ ਸ਼ੁਰੂਆਤ। ਇਸੇ ਮਾਨਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਿਥਵੀ ਰਾਜ ਚੌਹਾਨ ਨੇ ਸੰਭਲ ਵਿੱਚ ਹਰੀਹਰ ਮੰਦਰ ਨਾਂ ਦੇ ਵਿਸ਼ਾਲ ਅਤੇ ਸੁੰਦਰ ਮੰਦਰ ਦੀ ਉਸਾਰੀ 11ਵੀਂ ਸ਼ਤਾਬਦੀ ਵਿੱਚ ਕੀਤੀ ਸੀ। ਇਹ ਤਾਂ ਹੋਈ ਸੰਭਲ ਬਾਰੇ ਇਤਿਹਾਸਕ ਜਾਣਕਾਰੀ, ਪਰ ਅੱਜ ਦਾ ਸੰਭਲ ਇਹ ਹੈ ਭਾਰਤ ਦੇ ਇੱਕ ਪ੍ਰਦੇਸ਼ ਉੱਤਰ ਪ੍ਰਦੇਸ਼ ਦੀ ਇੱਕ ਡਿਸਟ੍ਰਿਕਟ। ਜੀ ਹਾਂ, ਸੰਭਲ ਸ਼ਹਿਰ ਅੱਜ ਯੂਪੀ ਸ਼ਹਿਰ ਦੀ ਇੱਕ ਡਿਸਟ੍ਰਿਕਟ ਹੈ, ਜੋ ਦਿੱਲੀ ਤੋਂ ਲਗਭਗ 158 ਕਿਲੋਮੀਟਰ ਦੀ ਦੂਰੀ ਤੇ ਹੈ ਸੜਕੀ ਮਾਰਗ ਤੇ। ਦੋਸਤੋ, ਯੂਪੀ ਅੱਜ ਵੀ ਕਿੰਨਾ ਵੱਡਾ ਪ੍ਰਦੇਸ਼ ਹੈ, ਇਸ ਦਾ ਅੰਦਾਜ਼ਾ ਤੁਸੀਂ ਇਸ ਤੋਂ ਲਗਾ ਸਕਦੇ ਹੋ ਕਿ ਯੂਪੀ ਦੀ ਰਾਜਧਾਨੀ ਲਖਨਊ, ਇਸ ਤੋਂ ਸੰਭਲ ਦੀ ਦੂਰੀ ਹੈ 355 ਕਿਲੋਮੀਟਰ, ਜਦੋਂ ਕਿ ਆਪਣਾ ਪੰਜਾਬ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਚੰਡੀਗੜ੍ਹ ਤੋਂ ਅੰਮ੍ਰਿਤਸਰ ਜੋ ਪਾਕਿਸਤਾਨ ਨਾਲ ਜਾ ਕੇ ਬਾਰਡਰ ਜੁੜਦਾ ਹੈ, ਉੱਥੋਂ ਤੱਕ ਦੂਰੀ ਬਣਦੀ ਹੈ ਲਗਭਗ 225 ਤੋਂ ਲੈ ਕੇ 230 ਕਿਲੋਮੀਟਰ ਅਤੇ ਗੁਰਦਾਸਪੁਰ ਦੇ ਬਾਰਡਰ ਵੱਲ ਦੀਨਾਨਗਰ ਅਤੇ ਡੇਰਾ ਬਾਬਾ ਨਾਨਕ ਹਲਕੇ ਜੋ ਪੈਂਦੇ ਹਨ, ਉਹਨਾਂ ਤੱਕ ਵੱਧ ਤੋਂ ਵੱਧ ਦੂਰੀ 250 ਤੋਂ 270 ਕਿਲੋਮੀਟਰ। ਬਸ ਪੰਜਾਬ ਖਤਮ। ਚਲੋ ਦੋਸਤੋ, ਮੁੜ ਆਪਣੇ ਵਿਸ਼ੇ ਦੇ ਉੱਪਰ ਆਉਂਦੇ ਹਾਂ। ਸੰਭਲ ਮੰਦਰ ਮਸਜਿਦ ਵਿਵਾਦ ਹੈ ਕੀ? ਕਿਉਂ ਪਿਛਲੇ ਦਿਨੀ ਜਦੋਂ 19 ਨਵੰਬਰ ਨੂੰ ਸੰਭਲ ਦੇ ਸ਼ਾਹੀ ਮਸਜਿਦ ਦੇ ਸਰਵੇ ਦਾ ਆਰਡਰ ਕੋਰਟ ਵੱਲੋਂ ਕੀਤਾ ਗਿਆ ਸੀ, ਤਾਂ ਉਸ ਵੇਲੇ ਕਿਉਂ ਉੱਥੇ ਹਿੰਸਾ ਹੋ ਗਈ, ਜਿਸ ਵਿੱਚ 3 ਜਾਨਾਂ ਚਲੀਆਂ ਗਈਆਂ ਸਨ। ਉਸ ਤੋਂ ਬਾਅਦ ਦੋਸਤੋ, ਕਾਂਗਰਸ ਅਤੇ ਸਮਾਜਵਾਦੀ ਪਾਰਟੀ ਵਿੱਚ ਹੋੜ ਇੰਨੀ ਹੋ ਗਈ ਸੀਗੀ, ਉਹ ਉੱਥੇ ਜਾ ਕੇ ਮਾਰੇ ਗਏ ਮੁਸਲਮਾਨ ਯੁਵਕਾਂ ਦੇ ਘਰ ਹਮਦਰਦੀ ਪ੍ਰਗਟਾਉਣ ਲਈ ਸੰਘਰਸ਼ ਕਰ ਰਹੀ ਸੀ ਅਤੇ ਖਬਰਾਂ ਵਿੱਚ ਬਣੀ ਹੋਈ ਸੀ। ਕਾਰਨ ਤਾਂ ਜੋ ਕਿ ਮੁਸਲਮਾਨਾਂ ਵਿੱਚ ਇਹ ਸੰਦੇਸ਼ ਦਿੱਤਾ ਜਾ ਸਕੇ ਕਿ ਉਹ ਮੁਸਲਮਾਨਾਂ ਦੇ ਕਿੰਨੇ ਸਕੇ ਹਨ। ਪੁਲਿਸ ਹਥਿਆਰੀ ਹੈ, ਜਿਸ ਨੇ ਭੀੜ ਕੰਟਰੋਲ ਕਰਨ ਲਈ ਪੱਥਰਬਾਜ਼ੀ ਅਤੇ ਫਾਇਰਿੰਗ ਕਰ ਰਹੀ ਭੀੜ ਦੇ ਉੱਪਰ ਉਸ ਨੂੰ ਕੰਟਰੋਲ ਕਰਨ ਲਈ ਜਵਾਬੀ ਫਾਇਰ ਕਰਕੇ 3 ਯੁਵਕ ਮਾਰ ਦਿੱਤੇ। ਇਹ ਕਾਂਗਰਸ ਅਤੇ ਸਮਾਜਵਾਦੀ ਪਾਰਟੀ ਵਾਲੇ ਉੱਥੇ ਜਾ ਕੇ ਇਹ ਪੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਕਿ ਭਾਜਪਾ, ਜੀ ਹਾਂ ਭਾਜਪਾ ਮੁਸਲਮਾਨਾਂ ਦੀ ਦੁਸ਼ਮਣ ਹੈ ਅਤੇ ਸਪਾ ਅਤੇ ਕਾਂਗਰਸ ਇਹ ਦੋਵੇਂ ਉਹਨਾਂ ਦੇ ਸਕੇ ਹਨ। ਇਹ ਉਹਨਾਂ ਵਿੱਚ ਇਹ ਵੀ ਸੰਦੇਸ਼ ਦੇਣਾ ਚਾਹ ਰਹੇ ਸਨ ਕਿ ਜੇ ਉਹਨਾਂ ਦੀ ਸਰਕਾਰ ਹੁੰਦੀ ਤਾਂ ਉਹ ਕਦੇ ਵੀ ਫਾਇਰਿੰਗ ਨਾ ਕਰਦੀ। ਪਰ ਭਾਵੁਕ ਅਤੇ ਅਨਪੜ੍ਹ ਲੋਕ, ਜਿਨ੍ਹਾਂ ਦੀ ਯਾਦਦਾਸ਼ਤ ਬਹੁਤ ਕਮਜ਼ੋਰ ਹੁੰਦੀ ਹੈ, ਉਹਨਾਂ ਨੂੰ ਕੌਣ ਸਮਝਾਵੇ ਕਿ ਇਹਨਾਂ ਦਾ ਆਪਣਾ ਪਿਛਲਾ ਰਿਕਾਰਡ, ਪਿਛਲਾ ਇਤਿਹਾਸ ਕੀ ਹੈ।
ये मंदिर मस्जिद का सवाल नहीं, देश की एकता का सवाल है। और देश की एकता के लिए हमारी सरकार की पुलिस को गोली चलानी पड़ी, गोली चलानी पड़ी, गोली चलानी पड़ी। मुझे।
संभल जाने की कोशिश कर रहे हैं, पुलिस मना कर रही है, अलाउ नहीं कर रही है। एज एलओपी मेरा अधिकार बनता है कि मैं जा सकता हूं।
नेता प्रतिपक्ष हैं, उनके संवैधानिक अधिकार होते हैं, वो बाकी लोगों से अलग होते हैं, उनको रोका नहीं जा सकता। इस
ये लड़ाई दिल्ली और लखनऊ की है।
ਦੋਸਤੋ, ਇਸ ਸੰਭਲ ਵਿਵਾਦ ਤੇ ਇਸ ਮੁੱਦੇ ਤੇ ਹਿੰਸਾ ਪਹਿਲੀ ਵਾਰ ਨਹੀਂ ਹੋਈ ਹੈ। ਇਸ ਤੋਂ ਪਹਿਲਾਂ ਵੀ 28 ਫਰਵਰੀ 1976 ਉਸ ਵੇਲੇ ਵੀ ਜੰਮ ਕੇ ਹਿੰਸਾ ਹੋਈ ਸੀ। ਦੋਸਤੋ, ਸਰਕਾਰੀ ਰਿਕਾਰਡ ਮੁਤਾਬਕ 23 ਹਿੰਦੂਆਂ ਨੂੰ ਜਿੰਦਾ ਜਲਾ ਕੇ ਉਸ ਹਿੰਸਾ ਵਿੱਚ ਮਾਰ ਦਿੱਤਾ ਗਿਆ ਸੀ। ਉਸ ਵੇਲੇ ਦੋਸਤੋ ਅਫਵਾਹ ਇਹ ਫੈਲਾਈ ਗਈ ਸੀ ਕਿ ਸ਼ਾਹੀ ਮਸਜਿਦ ਦੇ ਇੱਕ ਮੌਲਾਨਾ ਨੂੰ ਕਿਸੇ ਹਿੰਦੂ ਯੁਵਕ ਨੇ ਚਾਕੂ ਮਾਰ ਕੇ ਕਤਲ ਕਰ ਦਿੱਤਾ ਹੈ, ਜਦੋਂ ਕਿ ਬਾਅਦ ਵਿੱਚ ਜਦੋਂ ਜਾਂਚ ਹੋਈ ਤਾਂ ਪੂਰਾ ਪਤਾ ਲੱਗਾ ਕਿ ਮਸਜਿਦ ਪ੍ਰਬੰਧਕ ਕਮੇਟੀ ਦੇ ਮੈਂਬਰ ਪਠਾਨ ਵਰਸਜ ਲੋਕਲ ਮੁਸਲਮਾਨ ਉਹ ਲੜ ਪਏ ਸਨ ਅਤੇ ਕਤਲ ਹੋ ਗਿਆ ਸੀ। ਪਰ ਅਫਵਾਹ ਇਹ ਫੈਲਾਈ ਗਈ ਕਿ ਕਿਸੇ ਹਿੰਦੂ ਯੁਵਕ ਨੇ ਮੌਲਾਨਾ ਦਾ ਕਤਲ ਕੀਤਾ ਹੈ ਅਤੇ ਇੰਜ ਸੰਭਲ ਸ਼ਹਿਰ ਵਿੱਚ ਚੁਣ ਚੁਣ ਕੇ ਹਿੰਦੂਆਂ ਦੇ ਘਰਾਂ ਮੁਹੱਲਿਆਂ ਨੂੰ ਟਾਰਗੇਟ ਕੀਤਾ ਗਿਆ, ਇੰਜ ਦੰਗੇ ਫੈਲ ਗਏ ਸਨ।
ਸਰਕਾਰ ਨੇ ਵੀ ਆਪਣੇ ਅੰਕੜਿਆਂ ਵਿੱਚ ਮੰਨਿਆ ਕਿ 23 ਦੇ ਕਰੀਬ ਹਿੰਦੂ ਜਿਉਂਦੇ ਸਾੜ ਕੇ, ਹਾਂਜੀ, ਅੱਗ ਲਾ ਕੇ ਸਾੜ ਦਿੱਤੇ ਗਏ ਸਨ। ਕਿੰਨੀਆਂ ਮੌਤਾਂ ਹੋਈਆਂ ਹੋਣਗੀਆਂ ਹਿੰਸਾ ਵਿੱਚ, ਦੰਗਿਆਂ ਵਿੱਚ, ਤੁਸੀਂ ਆਪ ਅੰਦਾਜ਼ਾ ਲਾਓ। ਜੇ ਸਰਕਾਰੀ ਅੰਕੜੇ ਹੀ ਉਹਨਾਂ ਦਿਨਾਂ ਵਿੱਚ 23, ਜੀ ਹਾਂ, 23 ਲੋਕਾਂ ਦੀ ਮੌਤ ਹੋਈ, 23 ਹਿੰਦੂਆਂ ਨੂੰ ਜਿੰਦਾ ਜਲਾਉਣਾ ਇਹ ਦੱਸ ਰਹੇ ਸਨ। ਸੋਚੋ ਗੈਰ ਸਰਕਾਰੀ ਅੰਕੜੇ ਕੀ ਹੋਣਗੇ। ਦੋਸਤੋ, ਉਸ ਵੇਲੇ ਸੰਭਲ ਵਿੱਚ ਹਿੰਦੂ ਆਬਾਦੀ ਜ਼ਿਆਦਾ ਸੀ। ਹਿੰਦੂ ਮੁਸਲਮਾਨ ਦਾ ਪ੍ਰਤੀਸ਼ਤ ਦੱਸਦੇ ਹਨ ਕਿ 40-60 ਦਾ ਸੀ। ਇਹਨਾਂ ਦੰਗਿਆਂ ਤੋਂ ਬਾਅਦ ਹਿੰਦੂ ਮੁਸਲਿਮ ਬਾਹੁਲ ਮੁਹੱਲਿਆਂ, ਕਲੋਨੀਆਂ ਅਤੇ ਕੁਝ ਸ਼ਹਿਰ ਤੋਂ ਹੀ ਮਾਈਗ੍ਰੇਟ ਕਰ ਗਏ। ਇੰਜ ਉਹਨਾਂ ਦੰਗਿਆਂ ਤੋਂ ਬਾਅਦ ਇਹ ਸਾਰਾ ਸ਼ਹਿਰ ਸੰਭਲ ਮੁਸਲਿਮ ਬਾਹੁਲ ਇਲਾਕਾ ਹੋ ਗਿਆ। ਗੈਰ ਮੁਸਲਮਾਨਾਂ ਦੀ ਆਬਾਦੀ 50% ਤੋਂ ਵੀ ਘੱਟ ਹੋ ਗਈ। ਹਮੇਸ਼ਾ ਲਈ ਸੰਭਲ ਸੀਟ ਦੱਸਿਆ ਜਾਂਦਾ ਹੈ ਕਿ ਮੁਸਲਿਮ ਬਾਹੁਲ ਸੀਟ ਬਣ ਗਈ ਹੈ। ਹੁਣ ਆਪਾਂ ਵਿਵਾਦ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਹਿੰਦੂਆਂ ਦਾ ਸ਼ੁਰੂ ਤੋਂ ਹੀ ਕਹਿਣਾ ਸੀ ਕਿ ਜਿੱਥੇ ਹੁਣ ਸੰਭਲ ਦੀ ਸ਼ਾਹੀ ਮਸਜਿਦ ਹੈ, ਇੱਥੇ ਹਿੰਦੂਆਂ ਦਾ ਪੁਰਾਣਾ ਇਤਿਹਾਸਕ ਮੰਦਰ ਹਰੀਹਰ ਮੰਦਰ ਹੁੰਦਾ ਸੀ, ਜਿਸ ਉੱਪਰ ਸ਼ਾਹੀ ਜਾਮਾ ਮਸਜਿਦ ਤਾਮੀਲ ਕੀਤੀ ਗਈ ਹੈ। ਜਦੋਂ ਕਿ ਮੁਸਲਮਾਨਾਂ ਦਾ ਕਹਿਣਾ ਹੈ ਕਿ ਇਸ ਸ਼ਾਹੀ ਮਸਜਿਦ ਦਾ ਹਿੰਦੂਆਂ ਨਾਲ ਜਾਂ ਹਿੰਦੂਆਂ ਦੇ ਮੰਦਰ ਨਾਲ ਕੋਈ ਸੰਬੰਧ ਹੀ ਨਹੀਂ ਹੈ। ਮੁਸਲਮਾਨਾਂ ਨੇ ਪੁਰਾਣੇ ਸਮੇਂ ਵਿੱਚ ਆਪ ਹੀ ਪੂਰੀ ਮਸਜਿਦ ਤਿਆਰ ਕੀਤੀ ਸੀ, ਨਾ ਕਿ ਕਿਸੇ ਮੰਦਰ ਨੂੰ ਢਾਹ ਕੇ। ਜਦੋਂ ਕਿ ਦੋਸਤੋ, ਇਹ ਗੱਲ ਉਸ ਵੇਲੇ ਝੂਠੀ ਪੈ ਜਾਂਦੀ ਹੈ ਜਦੋਂ ਇਸ ਬਿਲਡਿੰਗ, ਜੀ ਹਾਂ, ਇਸ ਮਸਜਿਦ ਦੀ ਇਮਾਰਤ ਨੂੰ ਵੇਖਿਆ ਜਾਂਦਾ ਹੈ। ਉੱਪਰੋਂ ਤਾਂ ਗੁੰਬਦ ਵੇਖ ਕੇ ਮਸਜਿਦ ਕਹਿ ਸਕਦੇ ਹਾਂ ਆਪਾਂ, ਪਰ ਦੀਵਾਰਾਂ ਅਤੇ ਥੱਲੇ ਦਾ ਹਿੱਸਾ ਇਹ ਇਸਲਾਮਿਕ ਸਟਰਕਚਰ ਲੱਗਦੇ ਹੀ ਨਹੀਂ। ਹਿੰਦੂਆਂ ਨੇ ਬਕਾਇਦਾ ਕਾਨੂੰਨੀ ਰੂਪ ਵਿੱਚ ਇਸ ਸ਼ਾਹੀ ਮਸਜਿਦ ਉੱਪਰ ਆਪਣਾ ਦਾਅਵਾ ਠੋਕਿਆ ਕਿ ਇਹ ਸ਼ਾਹੀ ਮਸਜਿਦ ਉਹਨਾਂ ਦਾ ਇਤਿਹਾਸਕ ਮੰਦਰ ਹਰੀਹਰ ਮੰਦਰ ਹੈ। ਅਦਾਲਤ ਨੇ ਉਹਨਾਂ ਦੀ ਪਟੀਸ਼ਨ ਉਹਨਾਂ ਕੋਲ ਪੇਸ਼ ਕੀਤੇ ਗਏ ਦਸਤਾਵੇਜ਼ਾਂ ਨੂੰ ਦੇਖਣ ਤੋਂ ਉਪਰੰਤ ਸਵੀਕਾਰ ਕਰ ਲਈ। ਮਸ਼ਹੂਰ ਵਕੀਲ ਵਿਸ਼ਨੂੰ ਸ਼ੰਕਰ ਜੈਨ ਉਹਨਾਂ ਦੀ ਅਗਵਾਈ ਵਿੱਚ ਸਰਵੇ ਦੀ ਮੰਗ ਕੀਤੀ ਗਈ। 24 ਨਵੰਬਰ 2024 ਨੂੰ ਅਦਾਲਤ ਦੇ ਹੁਕਮਾਂ ਤੇ ਹੀ ਇੱਕ ਟੀਮ ਸਰਵੇ ਕਰਨ ਗਈ ਸੀ, ਜਿਸ ਦੌਰਾਨ ਹਿੰਸਾ ਹੋ ਗਈ। ਦੋਸਤੋ, ਕੁਝ ਵਾਮਪੰਥੀ ਕਮਿਊਨਿਸਟ ਸੋਚ ਦੇ ਬੰਦੇ ਇਹ ਕਹਿ ਰਹੇ ਹਨ ਕਿ ਹਰ ਮਸਜਿਦ ਦੇ ਥੱਲੇ ਮੰਦਰ ਲੱਭਣਾ ਜ਼ਰੂਰੀ ਹੈ, ਇਹ ਠੀਕ ਨਹੀਂ ਹੈ। ਪਰ ਦੋਸਤੋ, ਹਰ ਮਸਜਿਦ ਦੇ ਥੱਲੇ ਮੰਦਰ ਹੋ ਹੀ ਨਹੀਂ ਸਕਦਾ। ਬਸ ਉਹੀ ਮਸਜਿਦਾਂ, ਉਹੀ ਸ਼ਾਹੀ ਮਸਜਿਦਾਂ ਜੋ ਮੰਦਰਾਂ ਨੂੰ ਤਬਾਹ ਕਰਕੇ ਉਸਾਰੀਆਂ ਗਈਆਂ ਹਨ, ਉਹਨਾਂ ਦੇ ਥੱਲੇ ਹੀ ਮੰਦਰ ਮਿਲੇਗਾ। ਬਾਕੀ ਮਸਜਿਦਾਂ ਉਹ ਤਾਂ ਮੁਸਲਮਾਨਾਂ ਦੀਆਂ ਇਬਾਦਤ ਗਾਹਾਂ ਰਹਿਣਗੀਆਂ, ਉੱਥੇ ਜਾ ਕੇ ਉਹ ਆਪਣੀ ਇਬਾਦਤ, ਨਮਾਜ਼ ਆਦਿ ਅਦਾ ਕਰ ਸਕਦੇ ਹਨ। ਇਹਨਾਂ ਦਾ ਤਰਕ ਇੰਜ ਹੈ ਜਿਵੇਂ ਕੋਈ ਕਹੇ ਕਿਸੇ ਦਾ ਘਰ ਕਿਸੇ ਨੇ ਧੱਕੇ ਨਾਲ ਕਬਜ਼ਾ ਲਿਆ, ਬਾਹਰ ਆਪਣੀ ਨੇਮ ਪਲੇਟ ਚਿਪਕਾ ਲਈ ਤਾਂ ਕਿ ਸਮਾਂ ਬੀਤਣ ਤੇ ਕਦੇ ਵੀ ਉਸ ਘਰ ਦੇ ਜੀ ਵਾਪਸ ਆਪਣੇ ਘਰ ਦੇ ਉੱਪਰ ਆਪਣਾ ਕਲੇਮ ਨਹੀਂ ਕਰ ਸਕਦੇ, ਉਸ ਘਰ ਨੂੰ ਵਾਪਸ ਪ੍ਰਾਪਤ ਕਰਨ ਦੀ ਕੋਸ਼ਿਸ਼ ਨਹੀਂ ਕਰ ਸਕਦੇ, ਇਨਸਾਫ ਲਈ ਉਹ ਅਦਾਲਤਾਂ ਵਿੱਚ ਨਹੀਂ ਜਾ ਸਕਦੇ। ਸੋਚਣ ਵਾਲੀ ਗੱਲ ਹੈ ਦੋਸਤੋ, ਸੰਭਲ ਮੰਦਰ ਮਸਜਿਦ ਵਿਵਾਦ ਇਹੀ ਹੈ ਦੋਸਤੋ।
अंदर पहले से ही मंदिर है रहा है पृथ्वीराज के ज़माने से। और इसके अंदर अभी अगर ये इन्होंने बंद कर दिया, उसके अंदर गुफाएं हैं चार।
अच्छा।
हाँ, अभी पीछे एक मकान पीछे बैठ गया था, एक इधर बैठ गया था।
हम्म
दो गुफाएं इधर जाती हैं, दो गुफाएं इसके पश्चिम जाती हैं। तो ये जो बुजुर्ग थे काफ़ी हमसे, वो हमें बताते थे कि हम इसमें आया जाया करते थे खूब।
अच्छा।
हाँ।
ਇਸ ਦੀ ਪੁਸ਼ਟੀ ਮੁਸਲਮਾਨਾਂ ਦੇ ਆਪਣੇ ਹੀ ਦਸਤਾਵੇਜ਼ ਜ਼ਿਆਦਾ ਕਰਦੇ ਹਨ। ਮੁਸਲਮਾਨਾਂ ਦੇ ਇਤਿਹਾਸਕ ਦਸਤਾਵੇਜ਼। ਮੁਸਲਮਾਨਾਂ ਦੇ ਇਤਿਹਾਸਕ ਦਸਤਾਵੇਜ਼ਾਂ ਵਿੱਚੋਂ ਇੱਕ ਬਾਬਰ ਦੀ ਆਤਮ ਕਥਾ ਤੁਜ਼ਕੇ ਬਾਬਰੀ ਵਿੱਚ ਪੰਨਾ ਨੰਬਰ 687 ਦੇ ਉੱਪਰ ਸਾਫ਼ ਸਪਸ਼ਟ ਦਰਜ ਹੈ ਕਿ ਬਾਬਰ ਨੇ 1529 ਈਸਵੀ ਵਿੱਚ ਸੰਭਲ ਦਾ ਹਰਿਹਰ ਮੰਦਰ ਤੁੜਵਾਇਆ ਅਤੇ ਉੱਪਰ ਸ਼ਾਹੀ ਜਾਮਾ ਮਸਜਿਦ ਤਾਮੀਲ ਕਰਵਾ ਦਿੱਤੀ। ਇਹ ਦਰਜ ਹੈ ਕਾਗਜ਼ਾਂ ਵਿੱਚ ਕਿ ਬਾਬਰ ਸੰਭਲ ਆਉਂਦਾ ਹੈ ਅਤੇ ਆਪਣੇ ਦਰਬਾਰੀ ਮੀਰ ਹਿੰਦੂ ਬੇਗ ਨੂੰ ਹੁਕਮ ਦਿੰਦਾ ਹੈ ਕਿ ਹਰਿਹਰ ਮੰਦਰ ਨੂੰ ਸ਼ਾਹੀ ਮਸਜਿਦ ਵਿੱਚ ਤਬਦੀਲ ਕਰ ਦਿੱਤਾ ਜਾਵੇ ਅਤੇ ਬਾਬਰ ਦੇ ਹੁਕਮਾਂ ਦੇ ਉੱਪਰ ਮੀਰ ਹਿੰਦੂ ਬੇਗ ਇੰਜ ਹੀ ਕਰਦਾ ਹੈ। ਇਹ ਸਭ ਕੁਝ ਤੁਜ਼ਕੇ ਬਾਬਰੀ ਵਿੱਚ ਦਰਜ ਹੈ। ਇਸ ਤੋਂ ਇਲਾਵਾ ਇੱਕ ਹੋਰ ਸਬੂਤ ਹੈ ਜਿਸ ਨੂੰ ਆਪਾਂ ਝੁਠਲਾ ਨਹੀਂ ਸਕਦੇ। ਇਸ ਤੋਂ ਇਲਾਵਾ ਬਾਬਰ ਦੇ ਪੁੱਤਰ ਅਕਬਰ, ਉਸਨੇ ਵੀ ਇਸ ਬਾਰੇ ਆਈਨੇ ਅਕਬਰੀ ਵਿੱਚ ਇਹ ਸਭ ਕੁਝ ਦਰਜ ਕੀਤਾ ਹੋਇਆ ਹੈ। ਆਈਨੇ ਅਕਬਰੀ ਵਿੱਚ ਤਾਂ ਪੂਰਾ ਬਿਊਰਾ ਹੈ ਹਰਿਹਰ ਮੰਦਰ ਬਾਰੇ, ਇਸ ਦੀ ਹਿੰਦੂਆਂ ਵਿੱਚ ਮਾਨਤਾ ਬਾਰੇ, ਇਸ ਸਥਾਨ 'ਤੇ ਵਿਸ਼ਨੂੰ ਦਾ ਅਵਤਾਰ ਕਲਕੀ ਉਹ ਅਵਤਾਰ ਆਵੇਗਾ। ਇਹ ਸਭ ਕੁਝ ਆਈਨੇ ਅਕਬਰੀ ਵਿੱਚ ਦਰਜ ਹੈ। ਆਈਨੇ ਅਕਬਰੀ ਵਿੱਚ ਤਾਂ ਇੱਥੋਂ ਤੱਕ ਲਿਖਿਆ ਗਿਆ ਹੈ ਕਿ ਇੱਥੇ 68 ਤੀਰਥ ਸਨ ਅਤੇ 19 ਕੂਪ ਸਨ। 19 ਕੂਪ ਮਤਲਬ 19 ਖੂਹ। ਇੱਕ ਮੰਦਰ ਵਿੱਚ ਪਾਣੀ ਲਈ 19 ਖੂਹ ਹੋਣ ਤਾਂ ਇਹ ਮੰਦਰ ਆਪਣੇ ਵੇਲੇ ਕਿੰਨਾ ਵੱਡਾ ਹੋਵੇਗਾ, ਕਿੰਨਾ ਵਿਸ਼ਾਲ ਹੁੰਦਾ ਹੋਵੇਗਾ, ਤੁਸੀਂ ਆਪ ਹੀ ਅੰਦਾਜ਼ਾ ਲਗਾ ਲਵੋ। ਕਿਉਂਕਿ ਉਸ ਸਮੇਂ ਦੀ ਜੋ ਆਬਾਦੀ ਹੁੰਦੀ ਸੀ ਉਸ ਅਨੁਸਾਰ ਤਾਂ 4-5 ਖੂਹ ਹੀ ਕਾਫੀ ਸਨ ਪਾਣੀ ਦੀ ਜ਼ਰੂਰਤ ਲਈ। 19 ਖੂਹਾਂ ਦਾ ਹੋਣਾ ਇੱਥੇ ਆਉਂਦੀ ਭੀੜ, ਭਗਤਾਂ ਦੀ ਸੰਖਿਆ ਅਤੇ ਮੰਦਰ ਦੇ ਵੱਡੇ ਵਿਸ਼ਾਲ ਹੋਣ ਵੱਲ ਇਸ਼ਾਰਾ ਸਾਫ਼-ਸਾਫ਼ ਕਰਦੀ ਹੈ। ਇਸੇ ਕਰਕੇ ਅੱਜ ਹਿੰਦੂ ਆਪਣਾ ਮੰਦਰ ਵਾਪਸ ਲੈਣ ਲਈ ਦਾਅਵਾ ਕਰ ਰਹੇ ਹਨ। ਕਈ ਮਸਜਿਦਾਂ, ਕਈ ਦਰਗਾਹਾਂ, ਖਾਸ ਕਰਕੇ ਸ਼ਾਹੀ ਮਸਜਿਦਾਂ ਇਹੋ ਜਿਹੀਆਂ ਹਨ ਜਿਹੜੀਆਂ ਬਣੀਆਂ ਹੀ ਹਿੰਦੂਆਂ ਦੇ ਧਾਰਮਿਕ ਸਥਾਨਾਂ, ਮੰਦਰਾਂ ਨੂੰ ਢਾਹ ਕੇ। ਜੇ ਪੂਰੀ ਤਰ੍ਹਾਂ ਢਾਹ ਦਿੰਦੇ ਤਾਂ ਅੱਜ ਸਬੂਤ ਹੀ ਨਾ ਬਚਦੇ, ਪਰ ਹਿੰਦੂਆਂ ਨੂੰ ਜਲੀਲ ਕਰਨ ਲਈ ਬਸ ਮੰਦਰਾਂ ਦੀਆਂ ਛੱਤਾਂ ਤੋੜ ਕੇ ਉੱਪਰ ਮਸਜਿਦਾਂ ਦੀਆਂ ਗੁੰਬਦਾਂ ਬਣਾ ਕੇ ਮੰਦਰਾਂ ਨੂੰ ਮਸਜਿਦਾਂ ਵਿੱਚ ਤਬਦੀਲ ਕਰ ਦਿੱਤਾ ਗਿਆ। ਇਹ ਸਭ ਹਿੰਦੂਆਂ ਨੂੰ ਜਲੀਲ ਕਰਨ ਲਈ ਹੀ ਕੀਤਾ ਗਿਆ ਸੀ ਤਾਂ ਕਿ ਜਦੋਂ ਹਿੰਦੂ ਉਸ ਮਸਜਿਦ ਦੇ ਮੂਹਰੋਂ ਲੰਘਣ ਤਾਂ ਉਹਨਾਂ ਨੂੰ ਸ਼ਰਮਿੰਦਗੀ ਦਾ ਅਹਿਸਾਸ ਹੋਵੇ ਕਿ ਕਿਸੇ ਵੇਲੇ ਇਹ ਮਸਜਿਦ ਉਹਨਾਂ ਦਾ ਮੰਦਰ ਹੁੰਦੀ ਸੀ, ਉਹਨਾਂ ਦੇ ਮੰਦਰ ਨੂੰ ਢਹਾ ਕੇ ਹੀ ਇਹ ਮਸਜਿਦ ਬਣਾ ਦਿੱਤੀ ਗਈ ਹੈ। ਦੋਸਤੋ, ਉਹ ਦੌਰ ਸੀ ਮੁਗਲਾਂ ਦਾ, ਮੁਸਲਮਾਨਾਂ ਦੀ ਸੱਤਾ ਸੀ। ਸੱਤਾ ਦੇ ਹੰਕਾਰ ਵਿੱਚ ਉਹ ਸੋਚਦੇ ਸਨ ਕਿ ਉਹ ਹੁਣ ਹਮੇਸ਼ਾ ਲਈ ਭਾਰਤ ਦੇ ਸ਼ਾਸਕ ਬਣ ਗਏ ਹਨ। ਉਹਨਾਂ ਦੀ ਸੋਚ ਸੀ ਕਿ ਹਿੰਦੂ ਹੌਲੀ ਹੌਲੀ ਕਨਵਰਟ ਕਰ ਲਏ ਜਾਣਗੇ, ਹੌਲੀ ਹੌਲੀ ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇਗਾ ਜਾਂ ਫਿਰ ਉਹਨਾਂ ਨੂੰ ਇਸਲਾਮ ਵਿੱਚ ਦਾਖਲ ਕਰਵਾ ਲਿਆ ਜਾਵੇਗਾ। ਪਰ ਸੰਘਰਸ਼ ਚਾਹੇ ਉਹ ਮੁਗਲਾਂ ਖਿਲਾਫ ਹੋਵੇ ਜਾਂ ਬਾਅਦ ਵਿੱਚ ਅੰਗਰੇਜ਼ਾਂ ਖਿਲਾਫ, ਲਗਾਤਾਰ ਚੱਲਦਾ ਹੀ ਰਿਹਾ।
ਅਕਬਰ ਵੇਲੇ ਮਹਾਰਾਣਾ ਪ੍ਰਤਾਪ ਵਰਗੇ ਰਾਜਸਥਾਨ ਦੀ ਧਰਤੀ ਦੇ ਯੋਧੇ ਹੋਏ ਤਾਂ ਦੱਖਣ ਵਿੱਚ ਸ਼ਿਵਾਜੀ ਮਰਾਠਾ ਵਰਗੇ ਯੋਧੇ ਅਤੇ ਉੱਤਰੀ ਭਾਰਤ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਸ਼ਸਤਰਬੱਧ ਹੋਏ ਸਿੱਖ ਯੋਧੇ। ਸੰਘਰਸ਼ ਇੰਜ ਲਗਾਤਾਰ ਭਾਰਤ ਦੀ ਧਰਤੀ ਉੱਪਰ ਚੱਲਦਾ ਹੀ ਰਿਹਾ। ਮੁਗਲ ਖਤਮ ਹੋਏ ਤਾਂ ਅੰਗਰੇਜ਼ ਆਏ, ਉਹ ਵੀ ਭਜਾਏ ਗਏ। ਹੁਣ ਭਾਰਤ ਦੇ ਲੋਕ ਕਾਲੇ ਅੰਗਰੇਜ਼ਾਂ ਮਤਲਬ ਕਾਂਗਰਸੀ ਨੇਤਾਵਾਂ ਤੋਂ ਵੀ ਬਹੁਤ ਹੱਦ ਤੱਕ ਆਜ਼ਾਦੀ ਪ੍ਰਾਪਤ ਕਰ ਚੁੱਕੇ ਹਨ। ਇਸੇ ਲਈ ਉਹ ਹੁਣ ਆਪਣੇ ਸਵਾਭਿਮਾਨ ਦੇ ਪ੍ਰਤੀਕ ਮੰਦਰਾਂ ਦੇ ਉੱਪਰ ਆਪਣਾ ਦਾਅਵਾ ਪੂਰੀ ਤਰ੍ਹਾਂ ਠੋਕ ਰਹੇ ਹਨ। ਦੋਸਤੋ, ਇਹ ਸੰਭਲ ਮੰਦਰ ਮਸਜਿਦ ਵਿਵਾਦ ਪਹਿਲੀ ਵਾਰ 1878 ਈਸਵੀ ਵਿੱਚ ਅੰਗਰੇਜ਼ਾਂ ਦੀ ਅਦਾਲਤ ਵਿੱਚ ਪੁੱਜਿਆ ਸੀ। ਉਸ ਵੇਲੇ ਛੇੜਾ ਸਿੰਘ ਨਾਂ ਦੇ ਇੱਕ ਵਿਅਕਤੀ ਨੇ ਮੁਰਾਦਾਬਾਦ ਦੀ ਅਦਾਲਤ ਵਿੱਚ ਮਾਲਿਕਾਨਾ ਹੱਕ ਲਈ ਦਾਅਵਾ ਪੇਸ਼ ਕੀਤਾ ਸੀ। ਉਸ ਵੇਲੇ ਜੱਜ ਸਨ ਸਰ ਰੋਬਰਟ ਸਟੂਅਰਟ। ਇਹ ਮਸਲੇ ਦੋਸਤੋ 15 ਅਗਸਤ 1947 ਵੇਲੇ ਖਤਮ ਹੋ ਸਕਦੇ ਸਨ, ਜਦੋਂ ਬਾਬਰਾਂ ਅਤੇ ਤੁਰਕਾਂ ਦੇ ਵਾਰਸਾਂ ਨੇ ਭਾਰਤ ਦਾ ਇੱਕ ਹਿੱਸਾ ਅੰਗਰੇਜ਼ਾਂ ਤੋਂ ਪਾਕਿਸਤਾਨ ਦੇ ਨਾਂ ਹੇਠ ਪ੍ਰਾਪਤ ਕਰ ਲਿਆ ਸੀ। ਪਰ ਉਸ ਵੇਲੇ ਗੋਰੇ ਅੰਗਰੇਜ਼ਾਂ ਨੇ ਕਾਲੇ ਅੰਗਰੇਜ਼ਾਂ ਨੂੰ ਸੱਤਾ ਸੌਂਪੀ ਸੀ। ਨਹਿਰੂ ਤਾਂ ਖੁਦ ਨੂੰ ਐਕਸੀਡੈਂਟਲ ਹਿੰਦੂ ਦੱਸਦੇ ਸਨ। ਕਮਿਊਨਿਸਟ ਸੋਚ ਤੋਂ ਪ੍ਰਭਾਵਿਤ ਨਹਿਰੂ, ਉਸਨੇ 17 ਮਾਰਚ 1958 ਈਸਵੀ ਵਿੱਚ ਦਿੱਲੀ ਵਿੱਚ ਹੋਏ ਇੱਕ ਸੰਮੇਲਨ ਦੌਰਾਨ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਦੱਖਣੀ ਭਾਰਤ ਦੇ ਕੁਝ ਮੰਦਰਾਂ ਦੀ ਅਦਭੁਤ ਸੁੰਦਰਤਾ ਦੇ ਬਾਵਜੂਦ ਉਹਨਾਂ ਨੂੰ ਵੇਖ ਕੇ ਮੈਨੂੰ ਘ੍ਰਿਣਾ ਹੁੰਦੀ ਹੈ, ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਇਹ ਮਾਰਕਸਵਾਦ ਅਤੇ ਮਕਾਲੇ ਦੀ ਸਿੱਖਿਆ ਦਾ ਪ੍ਰਭਾਵ ਸੀ ਨਹਿਰੂ ਉੱਪਰ। ਆਪਣੇ ਵਜੂਦ ਤੋਂ, ਆਪਣੇ ਧਰਮ ਤੋਂ ਨਫ਼ਰਤ, ਇਨਫੀਰੀਅਰਟੀ ਕੰਪਲੈਕਸ। ਪਰ ਇਸਲਾਮ ਅਤੇ ਈਸਾਈ ਮਤ ਉਹ ਬਹੁਤ ਹੀ ਵਧੀਆ, ਰਿਸਪੈਕਟੇਬਲ। ਦੋਸਤੋ, ਇਸੇ ਹੀ ਸੋਚ ਵਿੱਚੋਂ ਤਾਂ 1991 ਵਾਲਾ ਕਾਂਗਰਸ ਦਾ ਪਲੇਸਸ ਆਫ ਵਰਸ਼ਿਪ ਐਕਟ ਨਿਕਲਿਆ ਸੀ, ਜਿਸ ਮੁਤਾਬਕ ਬਹੁਤ ਸਾਰੀਆਂ ਪੁਰਾਤਨ ਹਿੰਦੂ ਮੰਦਰਾਂ ਦਾ ਦਾਅਵਾ ਖਤਮ ਕਰਨ ਦਾ ਇੱਕ ਰਾਹ ਅਪਣਾਇਆ ਗਿਆ ਸੀ ਪਲੇਸਸ ਆਫ ਵਰਸ਼ਿਪ ਐਕਟ ਰਾਹੀਂ। ਦੋਸਤੋ, ਮੁਗਲਾਂ ਦਾ ਦੌਰ ਵੀ ਗਿਆ, ਗੋਰੇ ਅਤੇ ਕਾਲੇ ਅੰਗਰੇਜ਼ਾਂ ਦਾ ਦੌਰ ਵੀ ਗਿਆ। ਇਸੇ ਕਰਕੇ ਹਿੰਦੂ ਹੁਣ ਆਪਣੇ ਸਵਾਭਿਮਾਨ ਦੇ ਪ੍ਰਤੀਕ ਮੰਦਰਾਂ ਦੇ ਉੱਪਰ ਆਪਣਾ ਦਾਅਵਾ ਫਿਰ ਤੋਂ ਠੋਕ ਰਹੇ ਹਨ। ਤੁਸੀਂ ਕੀ ਸੋਚਦੇ ਹੋ, ਇੰਜ ਕਰਨਾ ਠੀਕ ਹੈ ਜਾਂ ਗਲਤ? ਤੁਸੀਂ ਕਮੈਂਟ ਕਰ ਸਕਦੇ ਹੋ। ਦੋਸਤੋ, ਪੰਜਾਬ ਵਿੱਚ ਵੀ ਡੈਮੋਗ੍ਰਾਫਿਕ ਚੇਂਜਸ ਕੀ ਤੁਸੀਂ ਨੋਟਿਸ ਕਰ ਰਹੇ ਹੋ? ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।